ਨਗਰ ਕੌਂਸਲ ਜਿਮਨੀ ਚੋਣਾਂ ਨੂੰ ਲੈ ਕੇ ਧੂਰੀ ਦੇ ਵਾਰਡ ਨੰਬਰ 5 ਦੇ ਉਮੀਦਵਾਰ ਦੀਪਿਕਾ ਧੀਰ ਹੀ ਰਹੀ ਇੱਕ ਹੀ ਉਮੀਦਵਾਰ, ਜੋ ਇੱਕ ਆਮ ਆਦਮੀ ਪਾਰਟੀ ਦੇ ਸਨ ਉਮੀਦਵਾਰ। ਦੀਪਿਕਾ ਧੀਰ ਦੇ ਮੁਕਾਬਲੇ ਵਿੱਚ ਨਹੀਂ ਆਇਆ ਕੋਈ ਹੋਰ ਉਮੀਦਵਾਰ। ਸ਼ਹਿਰ ਦੇ ਵਿੱਚ ਵਾਰਡ ਨੰਬਰ 5 ਤੋਂ ਮੈਂਬਰ ਨਗਰ ਕੌਂਸਲ ਅਨੂ ਧੀਰ ਦੀ ਪੁੱਤਰੀ ਦੀਪਿਕਾ ਧੀਰ ਵੱਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਆਪਣੇ ਨਾਮਜ਼ਦਗੀ ਕਾਗਜ਼ ਚੋਣ ਕਾਰ ਅਫਸਰ ਐਸਡੀਐਮ ਧੂਰੀ ਵਿਖੇ ਦਾਖਲ ਕਰਵਾਏ ਗਏ ਸਨ।
ਚੋਣ ਦੇ ਵਿੱਚ ਜੀ ਅੱਜ 12 ਤਰੀਕ ਹੈਗੀ ਹੈ। 12 ਤਰੀਕ ਨੂੰ 3 ਵਜੇ ਤੱਕ ਅੱਜ ਨਾਮਜ਼ਦਗੀਆਂ ਆਉਣੀਆਂ ਸੀਗੀਆਂ। ਹਾਲ ਦੀ ਘੜੀ ਦੇ ਵਿੱਚ ਸਿਰਫ ਇੱਕ ਹੀ ਉਮੀਦਵਾਰ ਵੱਲੋਂ ਦੋ ਨਾਮਜ਼ਦਗੀਆਂ ਭਰੀਆਂ ਗਈਆਂ ਨੇ।
ਕਿਹੜਾ ਉਮੀਦਵਾਰ ਹੈ ਜੀ ਉਹ?
ਇਹ 5 ਨੰਬਰ ਵਾਰਡ ਤੋਂ ਜੀ ਦੀਪਿਕਾ ਧੀਰ ਨਾਮ ਦੇ ਉਮੀਦਵਾਰ ਨੇ ਮੈਡਮ।
ਕੀ ਉਹ ਫਿਰ ਉਹਨੂੰ ਜਿੱਤ ਇਸ ਥਾਂ ਤੇ ਫਿਰ ਜੇਤੂ ਕਰਾਰ ਦਿੱਤਾ ਜਾਊਗਾ?
ਇਹ ਜੀ ਕੱਲ੍ਹ ਸਕਰੂਟਨੀ ਅਤੇ ਵਿਡਰਾਲ ਤੋਂ ਬਾਅਦ ਫਾਈਨਲ ਹੋਏਗਾ। ਉਹਨਾਂ ਦੇ ਕਾਗਜ਼ਾਂ ਦੀ ਵੈਧਤਾ ਚੈੱਕ ਕੀਤੀ ਜਾਵੇਗੀ, ਉਸ ਤੋਂ ਬਾਅਦ ਇਸ ਸੰਬੰਧੀ ਫੈਸਲਾ ਲਿੱਤਾ ਜਾਏਗਾ।